ਫਿਰੋਜ਼ਪੁਰ ਦੇ ਜੀਰਾ ਦੇ ਵਿੱਚ ਫਾਇਰਿੰਗ ਹੋਈ ਹੈ। ਦੱਸ ਦਈਏ ਕਿ ਦੁਕਾਨਦਾਰ ਦੇ ਉੱਤੇ ਗ੍ਰਾਹਕ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ। ਗਾਹਕ ਨੂੰ ਦੁਕਾਨਦਾਰ ਨੇ ਉਧਾਰ ਦੇਣ ਤੋਂ ਮਨਾ ਕਰ ਦਿੱਤਾ ਸੀ, ਜਿਸ ਕਾਰਨ ਉਸ ਗਾਹਕ ਨੇ ਦੁਕਾਨਦਾਰ ਤੇ ਹੀ ਫਾਇਰਿੰਗ ਕਰ ਦਿੱਤੀ, ਉਸਦੇ ਗੋਲੀ ਚਲਾ ਦਿੱਤੀ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ, ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਦੱਸ ਦਈਏ ਕਿ ਦੁਕਾਨਦਾਰ ਕੋਲ ਇੱਕ ਗ੍ਰਾਹਕ ਨੇ ਉਧਾਰ ਮੰਗਿਆ ਸੀ। ਜਦ ਦੁਕਾਨਦਾਰ ਨੇ ਉਸ ਨੂੰ ਉਧਾਰ ਦੇਣ ਤੋਂ ਮਨਾ ਕਰ ਦਿੱਤਾ ਤਾਂ ਉਸਨੇ ਦੁਕਾਨਦਾਰ ਦੇ ਉੱਤੇ ਫਾਇਰਿੰਗ ਕਰ ਦਿੱਤੀ, ਉਸ ਤੇ ਗੋਲੀ ਚਲਾ ਦਿੱਤੀ। ਹਾਲਾਂਕਿ ਮੌਕੇ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਇੱਕ ਦੁਕਾਨਦਾਰ ਦੇ ਉੱਤੇ ਉਧਾਰ ਨਾ ਦੇਣ ਤੇ ਗਾਹਕ ਨੇ ਗੋਲੀ ਚਲਾ ਦਿੱਤੀ। ਉਹ ਉਸ ਘਟਨਾ ਦੌਰਾਨ ਜ਼ਖਮੀ ਹੋ ਗਿਆ ਤੇ ਉਸ ਨੂੰ ਹੁਣ ਨੇੜੇ ਦੇ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ ਹੈ। ਦੱਸੀਏ ਕਿ ਇਸ ਸੰਬੰਧੀ ਉਸਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਮੈਂ ਜਦੋਂ ਇਸ ਨੂੰ ਮਨਾ ਕੀਤਾ ਕਿ ਮੈਂ ਉਧਾਰ ਨਹੀਂ ਦੇਵਾਂਗਾ ਤਾਂ ਉਸਨੇ ਗੁੱਸੇ 'ਚ ਆ ਕੇ ਉਸਦੇ ਗੋਲੀ ਮਾਰ ਦਿੱਤੀ ਹੈ। ਇਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ। ਹਾਲਾਂਕਿ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਦੋਸ਼ੀ ਦੀ ਭਾਲ ਜਾਰੀ ਹੈ।
ਮੈਂ ਵੀ ਇੱਥੇ ਸ- ਸੌਦਾ ਲੈਣ ਗਿਆ, ਮੈਂ ਦੁਕਾਨ ਤੋਂ ਬਾਹਰ ਰਿਹਾ, ਵਿੱਚ ਨਹੀਂ ਵੜਿਆ। ਇਹਨਾਂ ਨਾਲ ਝਗੜਾ ਹੋਇਆ ਤੇ ਉਹਨਾਂ ਨੇ ਫੈਰ ਕੱਢ ਮਾਰਿਆ ਤੇ ਅਸੀਂ ਉਹਨੂੰ ਚੁੱਕ ਕੇ ਇੱਥੇ ਲੈ ਆਏ ਹਸਪਤਾਲ।
ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਨਾ ਪਰਚਾ ਹੋਣਾ ਚਾਹੀਦਾ, ਜੋ ਨਤੀਜਾ ਬਣਦਾ ਉਹ ਦੇਣਾ ਚਾਹੀਦਾ।
ਸਪੇਅਰ ਪਾਰਟ ਦਾ ਕੰਮ ਕਰਦਾ ਵੈਸੇ, ਜੋ ਪਿੰਡ ਦੇ ਵਿੱਚ ਬਿਜਲੀ ਦਾ ਸਮਾਨ ਹੋਇਆ, ਜੋ ਲੱਕੜ ਛੁੱਕੜ ਹੁੰਦਾ, ਇਸ ਤਰ੍ਹਾਂ ਦਾ ਸਮਾਨ ਰੱਖਦਾ। ਅਤੇ ਇੱਥੇ ਇੱਕ ਹੈਗਾ ਇੱਥੇ ਗੁਰਜੀਤ ਸਿੰਘ ਸਾਬਾ, ਪਿੰਡ ਬਘੇਲੇ ਵਾਲੇ ਤੋਂ। ਉਹ ਤਕਰੀਬਨ ਮੈਨੂੰ ਛੇ ਮਹੀਨੇ ਤੋਂ ਕਦੀ ਸੌ ਲੈ ਗਿਆ, ਕਦੀ ਦੋ ਸੌ ਲੈ ਗਿਆ, ਡਰਾ ਡਰਾ ਕੇ ਵੀ ਹਾਂ ਵੀ ਕੋਈ ਪਿਸਤੌਲ ਹੱਥ 'ਚ ਫੜ ਕੇ ਆਏ ਨਾ ਕਿ ਹਾਂ ਵੀ ਸੌ ਰੁਪਈਏ ਦੇ ਦੇ, ਕਦੀ ਦੋ ਸੌ ਮੰਗ ਲੈਣਾ, ਨਸ਼ਾ ਕਰਦਾ। ਅਤੇ ਮੈਂ ਲਗਾਤਾਰ ਇਸ ਤਰ੍ਹਾਂ ਕਰਦਾ ਰਿਹਾ ਅਤੇ ਅੱਜ ਮੇਰੇ ਕੋਲ ਏ ਸੀ ਦੀ ਸੁੱਚ ਲੈਣ ਆਇਆ। ਮੈਂ ਕਿਹਾ ਵੀ ਵੀਰੇ, ਏ ਸੀ ਵਾਲੀ ਸੁੱਚ ਤਾਂ ਮੈਂ ਦੇ ਦਿੰਦਾ, ਬਾਕੀ ਪੈਸੇ ਨਗਦ ਲੱਗਣਗੇ। ਅਤੇ ਮੈਨੂੰ ਕਹਿੰਦਾ ਤੇਰੀ ਹਵਾ ਬਹੁਤ ਖਰਾਬ ਹੋ ਗਈ ਆ ਅਤੇ ਹਵਾ ਠੀਕ ਕਰਨੀ ਪੈਣੀ ਆ। ਮੈਂ ਵੀ ਮੈਂ ਕਿਹਾ ਵੀਰ ਜੀ, ਜੋ ਚੀਜ਼ ਪੈਸੇ ਨਾਲ ਉਹਦੀ ਪੈਸੇ ਨਾਲ ਹੀ ਦਊਂਗਾ ਮੈਂ, ਵੈਸੇ ਕਿਸ ਕਿੱਥੋਂ ਦੇ ਦਾਂ ਮੈਂ? ਅਤੇ ਮੁੜ ਕੇ ਏ ਸੀ ਉਹ ਸੁੱਚ ਲੈ ਗਿਆ, ਪੈਸੇ ਮੈਨੂੰ ਦੇ ਗਿਆ। ਬਾਹਰ ਜਾ ਕੇ ਬੋਲਦਾ ਰਿਹਾ ਕਿ ਹਾਂ ਵੀ ਇਹਦੀ ਹਵਾ ਠੀਕ ਕਰਨੀ ਹੈ, ਮੈਂ ਤੁਰਿਆ ਆਉਣਾ। ਇਹਨੇ ਕਹਿ ਕੇ ਤੇ ਪਿੰਡ ਨੂੰ ਚਲਾ ਗਿਆ। ਅਤੇ ਪੰਦਰਾਂ ਵੀਹ ਮਿੰਟ ਬਾਅਦ ਮੇਰੇ ਕੋਲ ਉਹਦੇ ਮੇਰਾ ਆ ਕੇ ਦੁਕਾਨ ਉੱਪਰ ਬਹਿਸਣ ਲੱਗ ਪਿਆ। ਬਹਿਸਦਿਆਂ ਬਹਿਸਦਿਆਂ ਉਹਨੇ ਮੈਂ ਅਪ- ਅ- ਉਹਦੇ ਕੋਲ ਪਿਸਤੌਲ ਸੀ, ਰਿਵਾਲਵਰ ਸੀ, ਕੀ ਸੀ, ਨਹੀਂ ਮੈਨੂੰ ਜਾਣਕਾਰੀ ਕੀ ਬੋਲਦੇ ਉਹਨੂੰ, ਉਹ ਕੱਢ ਲਿਆ। ਅਤੇ ਇਸ ਤੱਕ ਇਹ ਬਹਿਸਦੇ ਬਹਿਸਦੇ ਅਸੀਂ ਬਾਹਰ ਦੁਕਾਨ ਤੋਂ ਬਾਹਰ ਚਲੇ ਗਏ ਤੋਂ ਪੌੜੀਆਂ ਉੱਤਰਦੇ ਸਾਰੇ ਉਹਨੇ ਮੇਰੇ ਲੱਤ ਵਿੱਚ ਗੋਲੀ ਮਾਰ ਦਿੱਤੀ ਹੈ ਜੀ।
ਇਹ ਜਸਵੀਰ ਸਿੰਘ ਆ, ਇੱਕ ਗਲੋਨੀ ਪਿੰਡ ਆ ਥਾਣਾ ਕੋਟ ਈਸੇ ਖਾਂ ਦੇ ਵਿੱਚ। ਉਹਦੀ ਬਿਜਲੀ ਦੇ ਸਮਾਨ ਦੀ ਤੇ ਸਪੇਅਰ ਪਾਰਟ ਦੀ ਦੁਕਾਨ ਆ ਬਘੇਲੇ ਵਾਲਾ ਬੱਸ ਅੱਡੇ ਤੇ। ਤੇ ਬਘੇਲੇ ਵਾਲਾ ਪਿੰਡ ਦਾ ਹੀ ਇੱਕ ਗੁਰਜੀਤ ਸਿੰਘ ਆ, ਇਹ ਬਾਈ ਤਰੀਕ ਨੂੰ ਇਹ ਦੁਕਾਨ ਤੇ ਕੁਛ ਇਹ ਤੋਂ ਸਮਾਨ ਲੈਣ ਗਿਆ ਸੀ ਉਧਾਰ।
ਇਹਨੇ ਇਨਕਾਰ ਕਰਤਾ ਦੁਕਾਨਦਾਰ ਨੇ। ਉਹਨੇ ਕਿਹਾ ਵੀ ਇਹਨੇ ਕਿਉਂਕਿ ਇਹ ਤੋਂ ਪਹਿਲਾਂ ਵੀ ਇੱਕ ਦੋ ਵਾਰੀ ਸਮਾਨ ਲੈ ਗਿਆ ਸੀ, ਉਹਦੇ ਪੈਸੇ ਮੋੜੇ ਨਹੀਂ ਸੀਗੇ। ਉੱਥੋਂ ਇਹ ਚਲਾ ਗਿਆ। ਇਸ ਗੱਲ ਦਾ ਗੁੱਸਾ ਕਰਕੇ ਥੋੜੀ ਦੇਰ ਬਾਅਦ ਆਪਦਾ ਲਾਇਸੈਂਸੀ ਰਿਵਾਲਵਰ ਇਹ ਲੈ ਕੇ ਤੇ ਉਹਦੀ ਦੁਕਾਨ ਤੇ ਉਹਦੇ ਤੇ ਇਹਨੇ ਮਾਰਨ ਦੀ ਨੀਤ ਨਾਲ ਫਾਇਰ ਕਰਤਾ, ਜਿਹੜਾ ਉਹਦੀ ਖੱਬੀ ਲੱਤ ਦੇ ਵਿੱਚ ਵੱਜਿਆ। ਇਹ ਉਸ ਤੋਂ ਬਾਅਦ ਬੰਦਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦਾਖਲ ਹੋਇਆ ਤੇ ਕੱਲ ਜਿਹੜਾ ਮੁਕੱਦਮਾ ਨੰਬਰ ਚੁਹੱਤਰ ਤਿੰਨ ਸੌ ਸੱਤ ਆਰਮਜ਼ ਐਕਟ ਦੇ ਤਹਿਤ ਜਸਵੀਰ ਸਿੰਘ ਦੇ ਬਿਆਨ ਤੇ ਗੁਰਜੀਤ ਸਿੰਘ ਦੇ ਖਿਲਾਫ ਅਸੀਂ ਦਰਜ ਕਰ ਲਿਆ।